हेलो गाइस, गाइस आज मेरा birthday है, आज मेरा birthday है। अभी तैयारी तैयारी चल रही है। देखो happy birthday. हाँ गाइस आज मेरा birthday है। गाइस आज मेरा birthday है, मैं सात साल का हो गया हूँ। आपको दिखाते हैं, आ जाओ। आज मेरा जन्मदिन है। आज सारी तैयारी सारी तैयारी मैं करी है। गुब्बारे मैं सारे लाया, आ भी मैं लाया, happy birthday मैं करे, आओ नहीं करिया मैं बस, क्योंकि वो मेरे पसंद नहीं करना लगे।
ਚੈਨ ਤਾਂ ਦਿਖਾ ਦੇ ਆਪਦੀ।
और क्वेश्चन गिफ्ट है मेरा। ओह गाइस बच्चा नहीं बैठते हैं।
ਹਾਂਜੀ, birthday ਬੁਆਏ।
हाँ हाँ और ਹੁਣ ਪਾਪਾ ਕੇ ਪਹਿਲਾਂ ਨਵਾਂ ਕੈਮਰਾਮੈਨ।
ਅੱਜ ਕਰਮਨ ਦਾ birthday ਆ ਬਈ, ਸੱਤ ਸਾਲ ਦਾ ਹੋ ਗਿਆ ਤੇ ਅੱਠ ਵਜੇ ਚਾਚੇ ਨੇ ਪੈਰ ਧਰ ਦੇਣਾ ਆਪਦਾ।
ਉਹ ਗਈ ਕੈਮਰਾਮੈਨ, ਕੈਮਰਾਮੈਨ ਵੀ ਦਿਖਾ ਦੋ ਜਿਹੜਾ ਹੈਗਾ ਸੀ ਪਹਿਲਾਂ।
ਉਹ ਹਜੇ ਬੈਕ ਕੈਮਰਾ ਐ ਨਹੀਂ ਹੁੰਦਾ ਚੱਲਦੇ ਫੋਨ 'ਚ। ਆਪਾਂ ਹੀ ਪੱਗ ਪੁੱਗ ਬੰਨ ਲਈ, ਤਿਆਰੀ ਤੁਰੀ ਕਰ ਲਈ। ਆ ਆਪਣਾ ਕੈਮਰਾਮੈਨ ਜਿਹੜਾ ਪਹਿਲਾਂ ਬੈਠਾ ਸੀ, ਭਤੀਜਾ ਮੇਰਾ ਕਰਮਨ ਦਾ ਭਾਈ ਫਤਿਹ ਸਿੰਘ।
ਮੇਰੇ ਉਹਨੇ
ਸਤਿ ਸ਼੍ਰੀ ਅਕਾਲ ਜੀ।
ਸੰਗੀ ਜੇ ਕੋਈ ਜਾਣਾ। ਆ ਦੇਖੋ, ਰੈਡੀ ਸ਼ੈਡੀ ਹੋ ਰਿਹਾ ਕੰਮ, ਹਜੇ ਤਿਆਰੀ ਵੇਰੀ ਚੱਲ ਰਹੀ ਆ, ਫਿਰ ਤੁਹਾਨੂੰ ਦਿਖਾਉਣੇ ਹੈਗੇ। ਰੈਡੀ ਰਹੋ, ਅੱਜ ਸੋਹਣਾ ਦਿਨ ਆ, ਖੁਸ਼ੀ ਦਾ ਦਿਨ ਆ।
ਕੇਕ ਦੇਖਿਓ, ਬਹੁਤ ਵਧੀਆ ਕੇਕ ਲਿਆ।
ਕੇਕ ਖਵਾਏਗਾ ਸਾਰਿਆਂ ਨੂੰ? ਗਾਇ ਸਾਰਿਆਂ ਨੂੰ ਕੇਕ ਖਵਾਊ ਅੱਜ ਇਹ।
ਗਾਇਸ ਫੋਨ ਚ ਬਾਹਰ ਨਿਕਲੇ ਆਇਓ।
ਅੱਜ ਐਂ ਕਰੋ, ਰੋਟੀ ਨਾ ਖਾਇਓ ਚੰਗਾ, ਆਨਲਾਈਨ ਕੇਕ ਭੇਜੂਗਾ ਤੁਹਾਨੂੰ ਇਹ। ਉਹ ਗੁਬਾਰਾ ਡਿੱਗ ਪਿਆ ਤੇਰਾ, ਗੁਬਾਰਾ ਡਿੱਗ ਪਿਆ ਇੱਕ, ਉਹ ਦੇਖੋ।
ਕਿੱਥੇ ਆ, ਕਿੱਥੇ ਆ, ਕਿੱਥੇ ਓ ਯਾਰ? ਪਤਾ ਯਾਰ ਦਰਵਾਜ਼ੇ ਵਿੱਚ ਸੀ।
ਫਤਿਹ ਆ ਯਾਰ, ਗੁਬਾਰਾ ਡਿੱਗ ਪਿਆ ਆਪਣਾ।
ਪਤਾ ਯਾਰ, ਤੂੰ ਹੀ ਲਾਇਆ ਸੀ ਇਹ।
ਸਹੀ ਤਰੀਕੇ ਨਾਲ ਲਾਓ ਇਹਨੂੰ ਵੀ ਮੌਕੇ ਤੇ ਕਿਤੇ ਗੁਬਾਰੇ ਨਾ ਡਿੱਗੀ ਜਾਣਾ ਆਪਣੇ।
ਜਦੋਂ ਫੋਟੋ ਦੀ ਮਾਰੀ ਹੈ ਤਾਂ ਗੁਬਾਰੇ ਵਾਪੀ ਯਾਰ।
ਠੀਕ ਆ ਜੀ, ਦਿਖਾਉਣੇ ਆ ਤੁਹਾਨੂੰ ਫਿਰ। ਅੱਜ ਸੈਲੀਬ੍ਰੇਸ਼ਨ ਡੇ ਹੈਗਾ, ਬਹੁਤ ਸੋਹਣਾ ਦਿਨ ਆ। ਸੱਚੇ ਪਾਤਸ਼ਾਹ ਕਿਰਪਾ ਕਰਨ ਸਾਰਿਆਂ ਤੇ, ਖੁਸ਼ੀਆਂ ਵਾਲੇ ਦਿਨ ਆਉਂਦੇ ਰਹਿਣ। ਨਿੱਕੀਆਂ ਨਿੱਕੀਆਂ ਖੁਸ਼ੀਆਂ ਹੁੰਦੀਆਂ ਨੇ ਜਿਹੜੀਆਂ ਪਰਿਵਾਰਕ ਖੁਸ਼ੀਆਂ ਆਪਾਂ ਮਨਾਉਂਦੇ ਰਹੀਏ। ਤੇ ਮੈਂ ਉਹਨੇ ਬੰਨ੍ਹ ਲਾ ਪੱਗ, ਇੱਕ ਅੱਧਾ ਲੜ ਰਹਿ ਗਿਆ, ਫਿਰ ਮਿਲਦੇ ਹਾਂ ਆਪਾਂ। ਤਿਆਰੀ ਵੇਰੀ ਹੋ ਗਈ ਤੇ ਕੇਕ ਵੀ ਆਪਾਂ ਕੱਢ ਲਿਆ ਕਰਮਨ ਸਿੰਘ ਦਾ।
ਟੇਬਲ ਤੇ ਜਾ ਕੇ ਉਹ ਕਰ।
ਆਹ ਲਓ ਜੀ, ਮੋਮਬੱਤੀਆਂ ਜੀਆਂ, ਇਹ ਇਹ ਮਾਚਿਸ ਤੇ ਆਹ ਛੁਰੀ ਜਿਹੀ। ਉਹ ਐਨਕਾਂ ਰੱਖ ਕੇ ਗਿਆ ਪਹਿਲਾਂ ਆਪਦੀਆਂ ਉਹ। ਹੂੰ ਲੱਗ ਰਿਹਾ ਹੈਂ?
ਬਹੁਤ ਵਧੀਆ।
ਕਿੰਨੀ ਐਕਸਾਈਟਮੈਂਟ ਆ?
ਕੇਕ ਥੋੜਾ ਥੋੜੀ ਟੇਸਟ ਕਰ ਲਾ।
ਹੈਂ? ਓਏ ਖੜ ਜਾ, ਹਜੇ ਪਹਿਲੀਆਂ ਜੀ ਕੇਕ ਨਹੀਂ ਖਾਈਦਾ ਹੁੰਦਾ ਜੀ।
ਥੋੜਾ
ਐਕਸਾਈਟਮੈਂਟ ਕਿੰਨੀ ਕਾ?
ਵਧੀਆ।
ਹੈਂ?
ਵਧੀਆ।
ਕਿਵੇਂ ਲੱਗ ਰਿਹਾ ਹੈਗਾ? ਪਹਿਲੀ
ਗਾਇਸ, ਇਹ ਕੇਕ ਦੱਸੋ ਕਿੰਨੇ ਦਾ ਹੈ? ਹਜ਼ਾਰ ਰੁਪਏ ਦਾ ਹੈ।
ਸਾਰਿਆਂ ਤੋਂ ਪਹਿਲਾਂ ਵਾਲੀ ਅਹ, ਉਹ ਕਿਹੜੀ ਉਹ ਸੀਗੀ, ਤੈਨੂੰ ਕਿਹੜਾ birthday ਸਾਰਿਆਂ ਤੋਂ ਘੈਂਟ ਲੱਗਿਆ ਸੀਗਾ?
ਹੂੰ, ਪੰਜ ਸਾਲ ਦਾ।
ਉਹ ਚ ਕੀ ਸੀਗਾ?
ਹਾਂ, ਉਹ ਚ ਆਪਾਂ ਪਾਰਟੀ ਵਾਪਰ ਜੇ ਚਲਾਏ ਸੀ, ਤਾਈ ਵੀ ਸੀ, ਤਾਇਆ ਵੀ ਸੀ, ਸਾਰੇ ਸੀ।
ਅੱਛਾ।
ਨਾਲੇ ਉਹ ਘਰ ਵੀ ਸੋਹਣਾ ਸੀ ਉੱਥੇ, ਸ਼ਾਰਟ ਸ਼ਾਰਟ ਵੀ ਸੋਹਣੇ ਆਏ ਸੀ।
ਕੁ- ਅੱਛਾ, ਤੇ ਹੁਣ ਕੀ ਮਾੜਾ ਘਰ, ਹੁਣ ਤਾਂ ਤੂੰ ਨਵਾਂ ਪਾ ਲਿਆ ਹੈਂ। ਸਾਰੇ ਦੋਸਤਾਂ ਨੂੰ ਦੱਸਿਆ ਸੀ ਤੇ ਮੇਰਾ birthday ਅੱਜ?
ਹਾਂ, ਰਸਤਾ ਸੀ।
ਤੇ ਉਹਨਾਂ ਦੇ ਘਰੇ ਹਾਂ, ਜਿਨ੍ਹਾਂ ਦੇ ਜਾਣਾ ਹੁੰਦਾ ਖੇਡਣ ਉਹ ਉਹਨਾਂ ਨੂੰ?
ਉਹਨਾਂ ਨੂੰ ਤਾਂ ਮੈਂ ਉਹਦੀ ਦੱਸਦਾ ਸੀ ਦੋ ਦਿਨ ਪਹਿਲਾਂ ਹੀ।
ਹਾਂ, ਕਰ ਲਓ ਕਰ ਲਓ ਤਿਆਰੀ ਤੁਸੀਂ ਆਪਦੇ, ਲਾਓ ਇਹ।
ਗਾਇਸ, ਮੈਂ ਸੱਤ ਸਾਲਾਂ ਦਾ ਹੋ ਗਿਆ। ਆ ਗਿਫਟ।
ਸੱਤ ਸਾਲ ਦਾ ਹੋ ਗਿਆ ਮੁੰਡਾ।
ਕੋਲ ਖੜਾ ਦੇਖੀ ਜਾਵੇ ਕੀ ਆ।
ਮੈਂ ਦੇਖਣੀ ਨਹੀਂ ਦਿੱਤਾ ਤੂੰ ਉਹਦੀ ਵਾਰ ਕੱਢਤਾ।
ਤਾਂ ਠੀਕ ਹੈ, ਫਿਰ ਗਿਫਟ ਕਾਹਦਾ ਰਹਿ ਗਿਆ ਉਹ, ਜੇ ਤੈਨੂੰ ਪਹਿਲੇ ਪਤਾ ਹੀ ਲੱਗ ਜੇ।
ਆ ਗਈ ਤਾਈ। ਹਾਂਜੀ ਗਾਇਸ, ਮੈਂ ਗਿਫਟ ਦੇਖਣ ਜਾਂਦਾ।
ਲੈ।
ਲੈ ਇਹਨੂੰ ਇੰਨਾ
ਨਹੀਂ ਨਹੀਂ ਬਈ, ਉੱਥੇ ਹੀ ਮਿਲੂਗਾ, ਐ ਨਹੀਂ।
ਬਾਈ, ਮੈਂ ਗਿਫਟ ਲੈਣਾ।
ਐਡੀ ਕਾਹਲੀ ਹੋਈ ਪਈ ਆ ਸੱਚੀ।
ਐਨਕਾਂ ਲਾਏਗਾ?
ਗਿਫਟ ਗੁਫਟ ਨਹੀਂ ਲਿਆਂਦਾ ਸੀ।
ਆ ਆ ਪਿੱਛੇ ਗਈ ਆ, ਦਿਖਾ ਦੇ ਰਾਤਾ ਹੀ।
ਉਹ ਕ- ਫਿਰ ਕੇਕ ਕੱਟਣਾ ਮੇਰਾ ਤੁਸੀਂ।
ਅਗਰ ਥੋੜਾ ਜਿਹਾ ਦੇਖ ਲਿਆ ਸੀ
ਐਨਕਾਂ ਲਿਆਂਦਾ? ਐਨਕਾਂ ਲਾ ਲਾ।
ਤੇਰੇ ਵਾਲੀ ਤਾਂ ਹੈ ਨਹੀਂ।
ਐਨਕਾਂ
ਤੇਰੇ ਕੰਮ ਵਾਲੀ ਕੋਈ ਚੀਜ਼ ਨਹੀਂ ਹੈਗੀ।
ਅਗਰ ਥੋੜੀ ਜਿਹੀ ਦੇਖ ਆਇਆ ਸੀ।
ਮੇਰੇ ਕੰਮ ਵਾਲੇ ਨਹੀਂ।
ਮੂੰਹ ਕਿਵੇਂ ਕਰਦਾ ਦੇਖਿਆ
ਐਨਕਾਂ ਲਾ ਲਾ।
birthday ਦਾ ਮੇਰਾ ਗਾ
ਔਖਾ।
ਹੈਂ?
ਆ ਤਾਂ ਪੱਟ ਲੂ।
ਏ ਨਾ ਨਾ ਨਾ, ਹਜੇ ਰਹਿਣ ਦੇ।
ਐਨਕਾਂ ਤਾਂ ਲਾ ਲਾ, ਸਮਾਰ ਕੇ ਲਾ।
ਕੇ ਕਟਿੰਗ ਕਰਨੀ ਆ।
ਆ ਪੱਖਾ ਬੰਦ ਕਰ ਦੇ ਫਤਿਹ।
ਸਨੈਪ ਪਾਵਾਂਗੇ। ਹੈਂ?
ਪੱਖਾ।
ਮੇਰੇ ਕਮਰੇ ਦੇ ਹੈਗੇ।
ਕਿਉਂ ਕਾ ਟੈਨਸ਼ਨ?
ਦੱਸ ਰੇ ਤਾਈ।
ਲੋ ਮੈਂ ਲਾ ਮਾਚੀ।
ਲੈ ਆਹ ਕਰ। ਆਹ ਨਹੀਂ ਚਾਹੀਦੀ।
ਤੇ ਸੇ ਮੇਰੇ ਕੰਮ ਦੀ ਆ ਕੋਈ
ਬੇਬੇ ਬੈਠੀ ਬੈਠੀ ਹੁਣ।
ਆਹੋ।
ਹੈ?
ਹੂੰ, ਤੇਰੇ ਕੰਮ।
ਤੇਰੇ ਮੰਮੀ ਦੀ ਚੀਜ਼ ਦੇ ਦੋ। birthday ਤਾਂ ਮੇਰਾ ਸੀ।
ਫੇਰ ਮਾੜੀ ਗੱਲ ਹੈਗੀ।
birthday ਤਾਂ ਮੇਰਾ ਗਾ। ਆ ਤੇਰੀ ਮੋਮਬੱਤੀ ਨਹੀਂ ਜਲੀ।
ਲੈ।
ਲੈ ਯਾਰ, ਕੰਮ ਨਾ ਤੂੰ।
ਹੁਣ ਤੂੰ ਹੀ ਸਿਆਣਾ ਆ ਗਿਆ, ਬਾਕੀ ਤਾਂ ਸਾਰੇ ਕਮਲੇ ਹੋਏ ਫਿਰਦੇ ਇੱਥੇ।
ਓਏ ਓਏ ਹੋਏ ਓਏ ਹੋਏ, ਬਦੋ ਬਦੀ।
ਇੱਥੇ ਹੀ ਸੀ।
ਮੈਂ ਖੋਲਦਾ ਇਹਦਾ
ਲੈ,
ਨਹੀਂ, ਟਾਈਮ ਦੇਖਦੀ ਸੀ ਮੈਂ ਕਿੰਨਾ ਕਾ।
ਪਾਸਵਰਡ ਮੈਨੂੰ।
ਇਹਦੇ ਕੋਲ ਨਹੀਂ ਹੈਗਾ।
ਪਾਸਵਰਡ।
ਜ਼ੀਰੋ ਜ਼ੀਰੋ ਕੌਣ ਕਰ ਗਿਆ?
ਪਹਿਲਾਂ ਤਾਂ ਮੇਰਾ ਜ਼ੀਰੋ ਜ਼ੀਰੋ ਸੀ।
ਮੇਰਾ ਫੋਨ ਹੀ ਨਹੀਂ ਪਤਾ ਕਿੱਥੇ ਹੈ।
ਚਲ ਬੈਠੋ।
ਸਿੱਧਾ ਬੈਠਣਾ ਓਏ।
ਕਰਨਾ
ਇਹ ਵਿਚਾਲੇ ਬੈਠਾ, ਇੱਥੇ ਬੈਠਾ। ਐਨਕਾਂ ਲਾ।
ਐਡ ਕਰਨੀ
ਐਂਟਰ ਲਾ।
ਲਾ ਯਾਰ।
ਸੋਹਣੀਆਂ ਲੱਗਦੀਆਂ ਨੇ। ਨਹੀਂ ਬਾਹਰ।
ਮੇਰੇ ਕੰਮ ਦੀਆਂ ਹੈਗੀਆਂ।
ਮੈਂ ਗਾਣਾ ਗਾਉਂਦਾ ਉਹ ਤੇ
ਮਾਰਦਾ ਫੂਕ।
ਹਜੇ ਤਾਂ ਖੜ ਜਾ। ਹੁਣ ਪੱਕਾ ਬੇਬੇ ਆਉਂਦੀ ਨੀ ਉਰੇ ਬੇਬੇ।
ਹੈ ਉਹਦਾ ਹੁਣ ਪਤਾ ਨਹੀਂ, ਹੁਣ ਦੇਖ ਕੇ।
ਹੈ ਨਹੀਂ। ਬਾਹਰ ਨਹੀਂ ਨਹੀਂ ਬੋਲ ਕੇ।
ਲਓ ਜੀ, ਆ ਦੇਖੋ ਕੇਕ ਰੈਡੀ।
ਐਨਕਾਂ ਤਾਰਦਾ।
ਇਹ ਮੈਨੂੰ ਫੜਾ ਦੇ, ਮੈਂ ਲਾ ਲੈਣਾ। ਲੈ।
ਬਾਪਾ, ਐਨਕਾਂ ਤਾਰਦਾ।
ਸੱਤ ਸਾਲ ਦਾ ਹੋ ਗਿਆ।
ਇੱਥੇ ਟੰਗ ਲੈ।
ਜਾਂ ਮੈਨੂੰ ਫੜਾ ਦੇ, ਮੈਂ ਲਾ ਲੂੰ। ਚੰਗਾ ਲੈ, ਚੰਗਾ ਲੈ ਵੀ ਤੂੰ ਲਾ ਕੇ ਦੇਖ, ਲਾ ਕੇ ਤਾਂ
ਓਏ, ਰੱਖਣ ਵਾਸਤੇ ਨਹੀਂ।
ਨਹੀਂ, ਮੇਰੀਆਂ ਬੱਚਿਆਂ ਵਾਲੀਆਂ ਨੇ ਇਹ।
ਦੇਖ। ਬੱਚਿਆਂ ਦੀਆਂ ਕਿਉਂ ਨੇ
ਹੋਰ ਆ ਦੇਖ ਲੈ।
ਯਾਰ, ਇਹਦਾ ਖਾਈ
ਲਾ ਤਾਂ ਹੈ ਕਈ।
ਤਾਈ ਕਹਿੰਦੀ ਮੈਂ ਐਨਕ ਲਾ ਕੇ ਦੇਖਣੀ ਆ।
ਨਾ ਹੈ ਨਹੀਂ।
ਲੈ ਆ ਦੇਖ।
ਹੈਂ? ਲਓ ਜੀ, ਬੇਬੇ ਐਬਸੈਂਟ ਹੋ
ਮੋਟਾ
ਓ ਭਈਆ ਦੋ
ਗਈ ਮੌਕੇ ਤੇ।
ਮੁੰਡੇ, ਮੈਂ ਫੋਟੋ
ਚਾਚਾ ਭਈਆ ਦੋ ਮੂਵੀ ਡਿੱਗ ਜੂ ਤੇ।
ਬਜਾਣਾ
ਸਖੀ ਮੰਗੂ ਐ ਨਾ ਕਰ।
ਚਲੋ ਹੈਂ,
ਚਲੋ ਖੜ ਜਾਓ।
ਫੜ ਮੁੰਡੇ ਦਾ।
ਬਜਾਣਾ।
ਹਾਂ,
ਖੜ ਜਾਓ, ਇਹੋ ਕਰ, ਉਹ ਚੱਕੋ। ਆ ਫਿਰ ਉਹ ਕਰ।
ਪਹਿਲਾਂ ਫੂਕ ਫੂਕ ਨਾ ਫੂਕ ਨਾ।
ਹਾਂ, ਪਹਿਲਾਂ ਫੂਕ ਮਾਰ ਕੇ। Happy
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 birthday
birthday
birthday to you,
to you, happy birthday
birthday to you,
to you. ਡਿੱਗਣਾ ਨਹੀਂ।
Karman.
happy birthday to you.
ਸਹੀ ਹੋ ਕੇ ਬੈਠ, ਸਹੀ ਹੋ ਕੇ ਬੈਠ। ਲਓ ਜੀ, ਕੇਕ ਕੱਟੋ।
ਚੱਲ
ਕੇਕ ਆਹ ਮੋਮਬੱਤੀਆਂ
ਹੈ ਕੋਈ ਨਾ।
ਬਸ ਪਰੇ ਚੱਕ ਦੇ ਫੱਟੇ।
ਮੋਮਬੱਤੀਆਂ ਸਾਈਡ ਤੇ ਕਰ ਦਿਓ।
ਤੇ ਚੱਟ ਲਓ ਇਹਨੂੰ।
ਚੱਟ ਲੋ।
ਨਾ, ਚੱਟ ਲਓ।
ਜੱਟਾਂ ਤੇ ਚਟਾਉਣਾ ਤੇ ਬਾਅਦ ਚ ਤੇਤੋਂ ਕਰਾਵਾਂਗੇ।
ਕੱਟ ਲਾ।
ਪੁੱਠੀ ਕਰਦਾ ਫੜੀ ਬੈਠਾ।
ਹਾਂ ਵਧੀਆ।
ਉਹ ਐਵੇਂ ਐਵੇਂ
ਹਾਂ ਹਾਂ ਹਾਂ, ਯੈਸ।
ਹਾਂ, ਚੱਲ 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 ਜਾ ਦੇ ਥੱਲੇ ਤੱਕ। ਹੁਣ ਦੂ ਇੱਕ ਮਾੜਾ ਜਿਹਾ ਦੂਰ ਲੈ ਕੇ ਕੱਟ ਮਾਰ ਦੇ।
ਐਵੇਂ।
ਹਾਂ, ਬਸ ਬਸ। ਏ ਚੱਕ।
ਹਾਏ ਹਾਏ,
ਇਹ ਹੁਣ ਇੱਧਰ ਸਾਈਡ, ਇੱਧਰ ਰੱਖੀ, ਪਲੇਟ ਤੇ ਰੱਖੀ।
ਏ
ਉਹ ਨਿਗਾਹ ਨਿਗਾਹ ਤਾਂ ਦੇਖ।
ਮੈਂ ਤੈਨੂੰ ਗੋਲਡ ਦੀ ਚੈਨ ਦੇ ਗੋਲਡ ਦੀ ਚੈਨ ਦੇਤੀ ਮੈਂ ਤੈਨੂੰ।
ਹੈਂ, ਚੱਕ
ਓਏ ਨਾ ਚੱਕ, ਇਹਦਾ ਐਂਡ ਤੇ ਬੱਟ ਖਾਈ ਜਾਊ।
ਕਰਮਨ, ਨਾ ਨਾ, ਐ ਜੂਠਾ ਨਹੀਂ ਕਰਨਾ,
ਚਲ ਆਓ।
ਲੈ, ਫੋਟੋ ਕਰਦੀ।
ਜੂਠਾ ਨਹੀਂ ਕਰਦੇ ਹੁੰਦੇ।
ਇਹ ਚ
ਪਾਓ ਕੇਕ ਪਾਓ।
ਦੇ ਦੇਣਾ ਮਗਰੋਂ ਆਪ ਹੀ ਤਾਂ।
ਦੇਖ ਪਾਓ।
ਆ ਲੈ ਮੈਂ ਇੱਕ ਮਿੰਟ ਫਤਿਹ, ਆਹ ਵੀਡੀਓ ਬਣੀ ਜਾਂਦੀ
ਆ ਜਾ, ਆ ਜਾ ਮੰਮੀ।
ਹਾਂ। ਇੱਕ ਮਿੰਟ ਬਹਿ ਜਾਓ, ਕੋਈ ਨਾ ਫੋਟੋ ਕਰੂੰ, ਬਹਿ ਜਾਓ।
ਹੂੰ ਆਇਨ ਮੈਂ ਦੇ ਦੇ ਕਰ ਬਣੂ।
ਤਾਏ ਤੇ ਤਾਈ ਦੀ ਫੋਟੋ ਵੀ।
ਤਾਂ ਇਹਦਾ ਉੱਡ ਗਿਆ।
ਅੱਛਾ, ਤਾਈ ਮੰਮੀ ਤੇ ਮੰਮੀ ਤੇ ਤਾਈ ਦੀ।
ਉਦੋਂ ਤਾਂ ਤੈਨੂੰ ਕਹੀ ਗਿਆ ਵੀ ਟਾਈਮ ਨਾਲ ਕਰ।
ਚੱਕੋ ਇੱਧਰ ਕਰਮਨ, ਇੱਧਰ ਚੱਕ।
Happy birthday to you. ਲੈ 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 ਯਾਰ, ਤੂੰ ਤਾਂ ਅੱਜ
ਪਾ ਦੇ ਗੱਲਾਂ ਕਿ
ਠੀਕ ਹੈ।
ਗੋਲਕ ਚ ਪਾਓ।
ਚਲੋ।
ਆ ਸਮਝਾ ਹੈਗਾ।
ਪੱਖਾ ਪੱਖਾ ਲਾਉਂਦੇ ਨੀ।
ਆ ਜਾ ਤਾਂ ਪਾ ਲੈਂਦੇ।
ਹਾਂ, ਪੱਖਾ ਲਾਉਣ ਵਾਲਾ। ਆ ਲਓ ਜੀ, ਉਧਰ ਮੂੰਹ ਚੱਕ ਉਧਰ।
ਕਿੱਥੋਂ ਉਸ ਹੈਗੀ।
ਇੱਧਰ ਜਾਕੋ।
ਆ ਕੀ ਹੋ ਗਿਆ?
ਕਰਤੀ।
ਖਾਲਾ।
ਲਓ ਖਾਓ, happy birthday. ਠੀਕ ਹੈ, ਆ ਲਓ।
ਹੂੰ ਹਜ਼ਾਰ ਆਇਆ ਤਾਈ।
ਚੱਕ ਤੂੰ ਤਾਂ ਨਜ਼ਾਰੇ ਲੈ।
ਉਧਰ ਆਪਾਂ ਫੋਟੋ ਕਰਾਈਏ।
ਬੱਲਾ ਵੀ ਬਣ ਗਿਆ ਤਾਂ ਅੱਜ।
ਇੱਧਰ ਚੱਕੋ, ਸਮਾਈਲ ਕਰ ਕਰਮਨ। ਠੀਕ ਆ।
ਤਾਈ ਆਇਆ।
ਲੈ ਮੇਰੇ ਕੋਲ ਕੀ ਆ ਮੈਂ ਜਨਮ ਦਿਨ।
ਸੀ ਪੌਜ਼ ਕਰਨੀ।
ਓ ਯਾਰ।
ਚਾਚਾ
ਹਾਂ।
ਗੱਲੇ ਤੇ ਲਾ।
ਬੜਾ ਸੂਟ ਚੱਲੀ ਜਾਂਦੀ ਆ।
ਹਾਂ।
ਹਾਈ ਹਾਈ ਬਸ।
ਬਸ ਮਾੜਾ ਮਾੜਾ ਲਾਈ, ਮਾੜਾ ਮਾੜਾ। ਖਾਣ ਵਾਲੀ ਚੀਜ਼ ਆ ਇਹ, ਮੂੰਹ ਤੇ ਨਹੀਂ ਲਾਈ ਦਿੰਦੀ।
ਬਸ ਵੇ।
ਇਹਦਾ ਪੁੱਠੇ ਰਿਵਾਜ ਚਲਾਤੇ।
ਮੇਕਅਪ ਵੀ ਕਰਨਾ ਜ਼ਰੂਰੀ ਆ ਨਾ, ਫੇਰ ਹੀ ਉਹਦਾ ਦਾ birthday ਆ।
ਚਲੋ ਕਰਾਂ।
ਕੀ ਲੱਗੇ ਬੈਠ ਤੇ ਮੈਂ।
ਆਟਾ
ਸਾਟਾ।
ਜਦੋਂ ਅਸੀਂ ਹੋ ਗਏ, ਤੁਸੀਂ ਵੀਡੀਓ ਬਣੀ ਨਹੀਂ।
ਬਣੀ ਜਾਂਦੀ ਸੀ।
ਅੱਛਾ ਠੀਕ ਹੈ, ਹੁਣ ਆਪਾਂ ਬਸ ਖਾਣ ਪੀਣ ਕਰੀਏ।
ਹਾਂ, ਲਿਆਓ ਜੀ ਹੁਣ ਖਾਣ ਪੀਣ ਲਿਆਓ ਕਰਾਂ।
ਮੈਂ ਲੈ ਕੇ ਆਉਣੀ ਆ, ਉਰੇ ਲਿਆਉਣੀ ਆ।
ਗਿਫਟ ਖੋਲਣਾ ਖੋਲਣਾ।
ਹਾਂ ਪਾਪਾ।
ਤੇਰੇ ਵਾਲਾ।
ਤੇਰੇ ਕੰਮ ਦਾ ਨਹੀਂ ਹੈਗਾ ਇਹ।
ਪਤਾ ਨਹੀਂ ਕਿੱਧਰ ਭੱਗ ਗਈ। ਤੁਹਾਨੂੰ ਅਸੀਂ ਕਰਮਨ ਮਿਸ ਕਰ ਰਿਹਾ ਸੀ, ਕਹਿੰਦਾ ਕੇਕ ਕੱਟਣਾ, ਪਾਪਾ ਆਇਆ ਨਹੀਂ। ਸੋਨੂੰ ਉਹ ਕਰ ਰਿਹਾ ਵੀ ਅੱਜ ਕਰਮਨ ਦਾ ਹੈਪੀ ਬਰਥਡੇ, ਕੇਕ ਕੱਟਣਾ ਸੀ, ਡਿੱਕੀ ਜਾਂਦਾ ਹੁਣ।
ਲੋ ਜੀ।
ਹਾਂ।
ਮੇਰੇ ਕੰਮ ਦੀ ਆ।
ਤੂੰ ਹੀ ਦੂੰ।
ਓਏ ਹਾਂ ਯਾਰ।
ਕਿਵੇਂ?
ਲੈ ਫਿਰ ਕੰਮ ਵਾਲੀ ਲਿਆਉਣੀ ਸੀਗੀ, ਹੁਣ ਦੂਜੀ ਕੀ ਕਰਨੀ ਸੀ?
ਮਾਰਾ।
ਕੌਣ ਬੁੜੀਆਂ
ਕੋਈ ਇਹ ਵੀ ਕੰਮ ਵਾਲੀ ਹੈਗੀ।
ਤੇਰੇ ਕੰਮ ਦੀ ਚੀਜ਼ ਫੇਰ ਲਿਆ ਦਿਆਂਗੇ ਤੈਨੂੰ ਕੋਈ। ਲੈ ਕਰਮਨ ਹੋ ਗਿਆ ਨਾਰਾਜ਼ ਵੀ ਗਿਫਟ ਮੇਰੇ ਕੰਮ ਦਾ ਨਹੀਂ ਹੈਗਾ।
ਲਾ।
ਖੜੀਆਂ ਨੇ ਉੱਥੇ?
ਮੂੰਹ ਦੇਖੋ ਕਰਮਨ ਦਾ, ਦੇਖੀ ਕਰਮਨ।
ਹੈ ਹੀ ਨਹੀਂ ਬੀਬੀ।
ਖੇਡਾਂ ਖੁੱਡਾਂ ਹੁਣ ਕੀ ਕਰਨੀਆਂ ਨੇ?
ਬੀਬੀ ਤਾਂ ਗੁਰਦੁਆਰੇ ਵਾਗੀ, ਸਾਢੇ ਪੰਜ ਆਊਗੀ ਹੁਣ ਤਾਂ।
ਨਹਾਉਂਦੇ ਤਾਂ ਨਹੀਂ ਸੀ।
ਹਾਂ।
ਠੀਕ ਹੈ, ਮੈਂ ਤੇ ਪਾਣੀ ਪੀ ਜਾਂਦਾ।
ਮੰਮੀ ਨਾਲ ਗੱਲ ਕਰ ਲਾ ਲੈ ਪਾਪੇ ਨਾਲ।
ਹੈਲੋ।
ਮੈਂ ਖਾਣ ਦਾ ਪ੍ਰੋਗਰਾਮ ਬਾਅਦ ਚੋਂ ਕਰ।
ਬਾਏ।
ਦੇਖੀ, ਵਾਲੀ ਘੈਂਟ ਆਈ ਹੋਊਗੀ।